ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ, ਤੁਹਾਡੇ ਪਸੰਦ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਡੇ ਪਸੰਦ ਦੇ ਰੇਟਾਂ ਅਨੁਸਾਰ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ। ਤੇ ਗੱਲਬਾਤ ਕਰਦੇ ਹਾਂ ਪੂਰੀ ਆਪਣੇ ਚੈਨਲ ਦਾ। ਪਹਿਲਾਂ ਤਾਂ ਵਟਸਐਪ ਨੰਬਰ ਆ, ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ ਕੋਠੀ, ਕੁਛ ਵੀ ਹੈ ਜੀ, ਆਪਣੇ ਕੋਲੇ ਭੇਜੋ ਆਪਣੇ ਵਟਸਐਪ ਨੰਬਰ ਤੇ। ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਤੁਹਾਨੂੰ ਮਿਲ ਗਿਆ ਹੋਊਗਾ। ਵੀਡੀਓ, ਫੋਟੋਆਂ ਸਾਰਾ ਕੁਝ ਭੇਜ ਦਿਓ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਵੈਗਨਰ ਪਹੁੰਚੀ ਹੈ ਜੀ। ਵੈਗਨਰ ਗੱਡੀ ਹੈ, ਦੋ ਹਜ਼ਾਰ ਪੰਜ ਮਾਡਲ ਹੈ ਤੇ ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ ਦੋ ਹਜ਼ਾਰ ਛੱਬੀ ਤੱਕ ਤੇ ਗੱਡੀ ਖੜੀ ਹੈ ਹੁਸ਼ਿਆਰਪੁਰ ਏਰੀਆ 'ਚ। ਤੇ ਜਿਹੜੇ ਮਾਲਕ ਹੈ ਜੀ, ਉਹ ਆਪ ਤਾਂ ਬਾਹਰ ਰਹਿੰਦੇ ਆ ਤੇ ਉਹਨਾਂ ਦੀ ਗੱਡੀ ਹੈ ਜੀ ਆ ਬਾਹਰ ਰਹਿੰਦੇ ਮਾਲਕ ਦੀ। ਤੇ ਮਾਲਕ ਕਹਿੰਦੇ ਆ ਵੀ ਪਹਿਲਾਂ ਲੈਤੀ ਸੀਗੀ ਤੇ ਉਹ ਤੋਂ ਬਾਅਦ ਬਾਹਰ ਵਗ ਗਈ ਤੇ ਹੁਣ ਘਰੇ ਇੱਦਾਂ ਹੀ ਖੜੀ ਹੈ। ਤੇ ਮਾਲਕ ਕਹਿੰਦੇ ਆ ਵੀ ਘਰੇ ਖੜੀ ਖੜੀ ਖਰਾਬ ਹੋ ਜੂਗੀ, ਇਹ ਤੋਂ ਚੰਗਾ ਗੱਡੀ ਸੇਲ ਕਰ ਦਈਏ। ਤੇ ਇੱਕ ਵੀਹ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰ ਲਿਓ, ਮਾਲਕ ਨੇ ਕਿਹਾ। ਬਾਕੀ ਹੁਸ਼ਿਆਰਪੁਰ ਏਰੀਏ 'ਚ ਗੱਡੀ ਖੜੀ ਹੈ ਤੇ ਤੁਹਾਡੇ ਸਾਹਮਣੇ ਗੱਡੀ ਆ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਬਾਹਰਲਾ ਨੰਬਰ ਹੈ ਜੀ, ਤੇ ਤੁਸੀਂ ਸੇਵ ਕਰ ਲਿਓ ਨੰਬਰ ਨੂੰ ਪਹਿਲਾਂ ਤੇ ਬਾਅਦ 'ਚ ਵਟਸਐਪ ਤੇ ਕਾਲ ਕਰ ਲਿਓ, ਮਾਲਕ ਚੱਕ ਲੈਣਗੇ। ਤੇ ਗੱਡੀ ਵਧੀਆ, ਇੱਕ ਵੀਹ ਚੋਂ ਲੈਸ ਵੈਸ ਹੋ ਜਾਊਗਾ ਰੇਟ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਤੇ ਗੱਡੀ ਤੁਸੀਂ ਦੇਖ ਲਈ ਸਾਰੀ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਮੈਂ ਉਮੀਦ ਕਰੂੰਗਾ ਗੱਡੀ ਤੁਹਾਨੂੰ ਪਸੰਦ ਆਈ ਹੋਊਗੀ। ਇੱਕ ਆਪਾਂ ਤੁਹਾਡੇ ਖਾਤਰ ਬੁਲਟ ਲੈ ਕੇ ਪਹੁੰਚੇ ਹਾਂ ਜੀ। ਹੁਸ਼ਿਆਰਪੁਰ ਏਰੀਆ 'ਚ ਬੁਲਟ ਆਹ ਖੜ੍ਹਾ, ਮੁਕੇਰੀਆਂ ਸਾਈਡ, ਦੋ ਹਜ਼ਾਰ ਪੰਜ ਮਾਡਲ ਹੈ। ਰੇਟ ਮਾਲਕ ਨੇ ਪਚਾਨਵੇਂ ਹਜ਼ਾਰ ਰੁਪਇਆ ਕਿਹਾ ਹੈਗਾ। ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਜੇ ਤੁਸੀਂ ਦੇਖਣਾ ਹੋਵੇ, ਕਿਸੇ ਨੇ ਚਲਾ ਕੇ ਦੇਖਣਾ ਹੋਵੇ, ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਘਰੇ ਖੜ੍ਹਾ ਤੇ ਪੂਰਾ ਮੋਡੀਫਾਈ ਕਰਵਾਇਆ ਹੋਇਆ ਜੀ, ਪੂਰਾ ਵਧੀਆ ਜੀ, ਸਾਰਾ ਕੁਝ ਵਧੀਆ, ਪਾਰਟਸ ਵਧੀਆ ਪਏ ਨੇ, ਤੁਹਾਡੇ ਸਾਹਮਣੇ ਆ ਸਾਰਾ ਕੁਝ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਡਿੱਗਿਆ ਵਗੈਰਾ, ਵਧੀਆ ਜੀ। ਤੇ ਹੁਸ਼ਿਆਰਪੁਰ ਏਰੀਆ 'ਚ, ਮੁਕੇਰੀਆਂ ਏਰੀਆ 'ਚ ਮੋਟਰਸਾਈਕਲ ਬੁਲਟ ਆ ਤੁਹਾਨੂੰ ਮਿਲ ਜੂਗਾ। ਪਚਾਨਵੇਂ ਇੱਕ ਵਾਰੀ ਡਿਮਾਂਡ ਕਹੀ ਹੈ, ਪੰਜ ਮਾਡਲ ਹੈ ਤੇ ਓਨਰ ਦਾ ਨੰਬਰ ਸਤੱਤਰ ਇੱਕ ਸੌ ਛਿਆਨਵੇਂ ਤੇ ਛਿਆਹਠ ਦੋ ਸੌ ਇਕਾਹਠ। ਬਾਕੀ ਜੇ ਆਪਾਂ ਇੰਜਣ ਗੇਅਰ ਵੱਲੋਂ ਗੱਲ ਕਰੀਏ ਤਾਂ ਓਕੇ ਕੰਡੀਸ਼ਨ ਹੈ, ਓਕੇ ਦੀ ਰਿਪੋਰਟ ਹੈ, ਸਾਰਾ ਕੁਝ ਵਧੀਆ ਗਾ। ਬਸ ਤੁਸੀਂ ਬਾਕੀ ਜਾ ਕੇ ਦੇਖ ਲਿਓ, ਤੁਹਾਨੂੰ ਸਾਰਾ ਕੁਝ ਆਪਣੇ ਆਪ ਪਤਾ ਲੱਗ ਜਾਊਗਾ।
ਤੇ ਇੱਕ ਆਪਾਂ ਤੁਹਾਡੇ ਖਾਤਰ ਹੁਣ ਮਾਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ ਫਰੀਦਕੋਟ ਏਰੀਏ ਚੋਂ। ਡਿਮਾਂਡ ਸਿਰਫ ਪੰਤਾਲੀ ਹਜ਼ਾਰ ਰੁਪਿਆ ਇੱਕ ਵਾਰੀ। ਤੇ ਫਰੀਦਕੋਟ ਜਾ ਕੇ ਦੇਖ ਸਕਦੇ ਹੋ, ਚਾਰ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਏਸੀ ਹੀਟਰ ਵਰਕਿੰਗ ਚ ਹੈ। ਪੰਤਾਲੀ ਹਜ਼ਾਰ ਰੁਪਿਆ ਇੱਕ ਵਾਰੀ ਮੰਗਿਆ ਇਹਨਾਂ ਨੇ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ। ਚਾਰ ਮਾਡਲ ਹੈ ਜੀ ਤੇ ਏਸੀ ਕੰਪਨੀ ਵੱਲੋਂ ਫਿਟਡ ਹੈ, ਏਸੀ ਹੀਟਰ ਵਰਕਿੰਗ ਚ ਹੈ ਜੀ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਕਿਸੇ ਨੇ ਗੱਲ ਕਰਨੀ ਆ। ਬਾਕੀ ਬਾਡੀ ਲਾਈਨ ਤੁਸੀਂ ਦੇਖ ਲਓ, ਚਿੱਟੇ ਰੰਗ ਦੀ ਆ, ਬਹੁਤ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈ ਜੀ। ਤੇ ਪਸੰਦ ਆਉਂਦੀ ਹੈ ਕਿਸੇ ਨੂੰ, ਜਾ ਕੇ ਦੇਖ ਲਿਓ, ਰੰਗ ਵਗੈਰਾ ਦੇਖ ਲਿਓ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਜੀ, ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ, ਇਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੇ ਕੋਈ ਗੱਡੀ ਹਾਂ ਖਰੀਦਣ ਦਾ ਚਾਹਵਾਨ ਹੈਗਾ ਗਾ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਹਾਂ ਜੀ, ਸੇਲ ਕਰਨੀ ਹੈ ਇਹਨਾਂ ਨੇ ਗੱਡੀ। ਗੱਡੀ ਦੇਖੋ, ਤਰਨ ਤਾਰਨ ਦੀ ਤਾਂ ਐਨ ਓ ਸੀ ਮਿਲ ਜੂਗੀ ਆਪਾਂ ਨੂੰ। ਗੱਡੀ ਖੜੀ ਹੈ ਲੋਕੇਸ਼ਨ ਧੂਰੀ, ਤੇ ਗੱਡੀ ਜਿੰਨਾ ਕੋਲ ਹੈਗੀ ਆ ਉਹ ਆਪ ਆਰਮੀ ਦੇ ਵਿੱਚ ਨੇ ਜੀ। ਸਵਿਫਟ ਗੱਡੀ ਹੈ, ਗਿਆਰਾਂ ਮਾਡਲ ਹੈ, ਦਿੱਲੀ ਨੰਬਰ ਹੈ ਜੀ। ਤੇ ਇਹਨਾਂ ਨੇ ਸੇਲ ਕਰਨੀ ਹੈ ਡੇਢ ਲੱਖ ਦੀ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਮਾੜਾ ਮੋਟਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਤੁਹਾਨੂੰ ਮਿਲ ਗਈਆਂ ਹੋਣਗੀਆਂ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਮਿਲਣੀ ਆਪਾਂ ਨੂੰ, ਵਧੀਆ ਗੱਡੀ ਹੈ ਤੇ ਮਾਲਕ ਨੇ ਵਧੀਆ ਰੱਖੀ ਹੋਈ ਹੈ ਤੇ ਵਧੀਆ ਚਲਾਈ ਹੋਈ ਹੈ ਤੇ ਵਧੀਆ ਚੱਲੀ ਹੋਈ ਹੈ। ਟੋਟਲ ਕੰਮ ਮਾਲਕ ਨੇ ਕਰਵਾ ਰੱਖਿਆ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਚਾਰੇ ਪਾਸੋਂ ਤੁਹਾਨੂੰ ਫੋਟੋਆਂ ਮਿਲ ਗਈਆਂ ਅੰਦਰ ਬਾਹਰੋਂ। ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਗੱਡੀ ਆ ਖਰੀਦਣ ਦਾ ਚਾਹਵਾਨ ਹੈਗਾ, ਤਾਂ ਗੱਲ ਤੁਸੀਂ ਆਪੇ ਕਰ ਲਿਓ ਮਾਲਕ ਨਾਲ। ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਤੇ ਗੱਲ ਕਰਕੇ ਕਿਸੇ ਨੂੰ ਪਸੰਦ ਆਈ ਹੈ ਤੇ ਜਾ ਕੇ ਦੇਖ ਸਕਦੇ ਹੋ, ਟਰਾਈ ਲੈ ਕੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਵੀਡੀਓ ਨੂੰ ਲਾਈਕ ਕਰ ਦਿਓ ਜੀ ਵੱਧ ਤੋਂ ਵੱਧ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਤੇ ਐਡ ਆਪਾਂ ਲਗਾ ਦੇਵਾਂਗੇ ਜੀ।